ਚੌਲ ਲੱਗੇ ਆ ਖਾਣ, ਲਿਆ ਯਾਰ। ਟਾਈਮ ਕੀ ਹੋਇਆ? ਇੱਕ ਵੱਜ ਗਿਆ ਕਿ ਨਹੀਂ?
ਵੱਜ ਗਏ ਨੇ ਇੱਕ। ਸਿੱਧੀ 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 ਹਾਂ ਵੇਖੀ ਤੂੰ ਆਪਣੇ ਭਤੀਜੇ ਦੇ ਜੁਗਾੜ ਭੈਣ ਦੇ।
ਛੈਣੀ ਲਿਆਵਾਂ? ਨਹੀਂ, ਛੈਣੀ ਲਿਆਵਾਂ। ਆਹ ਕਰਨ ਲੱਗਾ ਇਹ 'ਚ।
ਗਰਮ ਕਰ ਲੱਗਾ।
ਉਹ ਗਰਮ ਨਹੀਂ ਕਰਨੇ ਭੈਣ ਦੇ ਡੋਲੂ ਚ ਕਿਹੜਾ ਕੰਜਰ ਗਰਮ ਕਰਦਾ।
ਇੱਧਰ ਵੀਰ ਟੈਕਨੋਲੋਜੀ ਆ।
ਨਹੀਂ ਨਹੀਂ ਰਾਜੇ, ਗਰਮ ਨਹੀਂ ਕਰਨੇ।
ਭੈਣ ਦੇ ਵੀਰ।
ਨਹੀਂ, ਕੁਛ ਨਹੀਂ ਕਹਿੰਦਾ,
ਨਹੀਂ ਕਹਿੰਦਾ ਕੁਛ ਵੀ।
ਕੁਛ ਨਹੀਂ ਕਹਿੰਦਾ। ਚੱਲ ਆ ਇੱਥੇ, ਇੱਥੇ ਨੂੰ ਚੱਲ।
ਚੱਲੇ ਆ ਘਰੇ।
ਐਕਟਿਵਾ ਤੇ ਬਹਿ।
ਤਾਂ ਜਾ, ਤਾਂ ਚੱਲ ਜਾ, ਚੱਲ। ਤੇਰੇ ਕੋਲ ਬੂਹਾ ਨਹੀਂ ਵੱਜਣਾ, ਕਰਨਾ ਕੀ ਹੈ। ਸਕੂਲੇ ਚੱਲਿਆ, ਵੇਖ ਲੈ ਦਾ ਟਾਈਮ ਹੋਇਆ।
ਸਕੂਲੇ ਵਾਲਾ ਘਰ ਤੇ ਜਾਈਦਾ ਸੀ, ਐਪਲ ਦਾ ਬੈਗ ਪਾ ਕੇ ਜਾਈਦਾ ਸਕੂਲੇ।
ਹਾਂ, ਐਪਲ ਦਾ ਹੈ, ਡੈਲ ਦਾ ਬੈਗ ਆ।
ਹੈ ਉਹ ਸ਼ੋਅ ਆਫ ਨਹੀਂ ਕਰੀਦਾ, ਫਿਰ ਕੋਈ ਰਹਿ ਜਾਂਦਾ ਬੈਗ ਖੋਲ ਫਿਰ।
ਡੈਲ ਆ ਲਿਆ। ਹੁਣ ਫਿਰ ਸੱਚੀ ਖੋਲਣਾ ਕਿੰਨੇ ਐ ਨੈਕਸਟ ਵਲੌਗ ਤੋਂ ਪਹਿਲਾਂ ਵੀ ਲਈ। ਕਿੱਥੇ ਆ?
ਬੁਆ ਓਏ।
ਕੀ
ਉੱਥੇ ਵੇਖੋ।
ਕੀ ਆ?
ਓਏ, ਕੋਕੜੇ।
ਕੋਕਰੇਜ ਕਿੱਥੇ ਆ? ਕੀ ਆ, ਕੀ ਆ?
ਉੱਥੇ ਵੇਖੋ।
ਅੱਛਾ, ਆਇਓ। ਕੌਣ ਬਣਿਆ ਵਾ? ਕੌਣ ਬਣਿਆ ਵਾ?
ਬਾਬਾ ਬੜਾ ਮੈਂ।
ਬਾਬਾ ਬਣਿਆ ਵਾ। ਅੱਛਾ, ਬਹੁਤ ਸੋਹਣਾ ਬਾਬਾ ਲੱਗਣ ਲੱਗਣ ਦਿਆ ਈ ਏ। ਲੋ ਜੀ, ਅੱਖ ਤੋਂ ਤਾਂ ਚੁੱਕੀ, ਅੱਖ ਤੋਂ। ਹਾਂ, ਚੱਲ ਠੀਕ ਆ ਬਾਬਾ ਜੀ। ਹਾਂ, ਸਤਿ ਸ੍ਰੀ ਅਕਾਲ ਬਾਬਾ ਜੀ। ਹੋਰ ਸੁਣਾਓ, ਠੀਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਕਿੱਦਾਂ ਬੁਲਾਈ ਦੀ ਭਲਾ ਫਤਿਹ?
ਕੁੱਤੇ।
ਹੂੰ ਕਿੰਨੇ ਬੰਨ ਕੇ ਦਿੱਤਾ ਏ? ਕਿੰਨੇ ਬੰਨ ਕੇ ਦਿੱਤਾ ਏ?
ਦਾਦੂ ਨੇ ਰੱਖ ਦਿੱਤਾ।
ਦਾਦੂ ਨੇ। ਲੈਪਟਾਪ ਲੈ ਕੇ ਬਾਈ ਕੋ ਜਾਣ ਦੇ, ਮੈਂ ਕਿਹਾ ਗੇਮਾਂ ਭਰਾ ਲਈਏ ਵਿੱਚ। ਆ ਗਏ, ਆ ਗਏ, ਆ ਗਏ, ਆ ਗਏ। ਜਲੰਧਰ ਰੋਡ। ਲੈ ਇੱਧਰ ਸਾਹਮਣੇ ਔਰ ਰਾਈਫਲ ਆ, ਇੱਧਰ ਅਮਿਤ ਕੰਪਿਊਟਰ, ਉਹ ਰਾਈਫਲ ਦੇ ਨਾਲ ਹੀ।
ਉਹ ਸਾਹਮਣੇ ਇਹ ਇਹ ਆ ਵੇਖੋ।
ਇਹ ਆ ਦੇਖੋ, ਕਰੋ ਚੈੱਕ। ਇਹ ਕੋ ਕਿਸੇ ਵੀ ਤਰ੍ਹਾਂ ਦਾ ਲੈਪਟਾਪ ਯਾਰ ਸ਼ੁਰੂ ਹੋ ਜਾਂਦਾ ਵਾ ਅੱਠ ਹਜ਼ਾਰ ਤੋਂ। ਅੱਠ ਹਜ਼ਾਰ ਤੋਂ ਬਾਈ ਦੇ ਕੋਲ ਲੈਪਟਾਪ ਸ਼ੁਰੂ ਹੋ ਜਾਂਦਾ ਹੈ।
ਸਬਜ਼ੀ ਇੱਥੇ ਰਹਿਣ ਸਬਜ਼ੀ
ਸਬਜ਼ੀ ਇੱਥੇ ਰਹਿਣ ਦੇ, ਸਬਜ਼ੀ ਲਈ ਹੈ। ਇਹ ਨਾ ਸੈਲਡ ਤਿਆਰ ਕਰਨਾ ਸੰਦੀਪ ਵਾਸਤੇ ਨਾ, ਛੱਲੀਆਂ ਛੱਲੀਆਂ ਹਰ ਇੱਕ ਚੀਜ਼, ਟਮਾਟਰ ਟਮੂਟਰ ਸਾਰੇ ਚੀਜ਼ਾਂ ਲਈਆਂ ਏ।
ਆ ਜਾਓ।
ਚੱਲ ਇੱਥੋਂ ਲੈਣ ਆਏ ਆ ਨਿਊਟਰੀ ਕੁਲਚਾ।
ਮੱਠੀ ਮੱਠੀ ਛੋਲੇ ਵੀ ਕਰਨੇ।
ਮੱਠੀ ਛੋਲੇ ਕਰਨੇ ਖਾਣੇ ਨੂੰ।
ਹਾਂ।
ਚੱਲ ਖਾ ਲਾ ਯਾਰ, ਇੱਕ ਪਲੇਟ ਯਾਰ ਮੱਠੀ ਛੋਲੇ ਕਰ ਦੇ।
ਆ ਜਾ ਯਾਰ।
ਲੈ ਵੀ ਚੰਗਾ ਰਸ਼ ਪਿਆ ਈ, ਮਹਾਂ ਨਿਕਲੇ ਆ ਰਸ਼ ਚੋਂ। ਅਰਮਾਨ ਨਾਲ ਜਾਂਦੇ, ਲੱਤਾਂ ਨਾ ਤੋੜਦੀ ਮੇਰੀਆਂ, ਉਹ ਹੌਲੀ ਜਾਂਦੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਡੈਡੀ ਠੀਕ ਨੇ, ਡੈਡੀ ਦੀ ਸਿਹਤ ਬਹੁਤ ਖਰਾਬ ਹੈ, ਲੂਜ਼ ਮੋਸ਼ਨ ਤੇ ਵੋਮਟਿੰਗ ਆ ਰਹੀਆਂ। ਮੰਮੀ ਦਾ ਵੀ ਸੇਮ ਹੀ ਆ, ਪਤਾ ਨਹੀਂ ਕੀ ਚੱਕਰ ਬਣਿਆ ਕੀ ਨਹੀਂ, ਡੈਡੀ ਨੇ ਦੱਸਿਆ ਨੀ ਮੈਨੂੰ, ਹੁਣੇ ਪਤਾ ਲੱਗਾ ਆ। ਤੇ ਹੁਣ ਡੈਡੀ ਉੱਠਿਆ ਨਹੀਂ ਜਾਣ ਡਿਆ, ਹੁਣ ਡਾਕਟਰ ਨੂੰ ਸੱਦ ਕੇ ਲਿਆਂਦਾ, ਘਰੇ ਲੱਗਾ ਹੁਣ ਗਲੂਕੋਸ਼ ਵਗੈਰਾ ਲਵਾਉਂਦੇ ਆ। ਕਹਿੰਦਾ ਮੈਂ ਲਵਾਉਣਾ ਨਹੀਂ, ਮੈਂ ਕਿਹਾ ਨਹੀਂ ਲਵਾਉਣਾ ਕਿਉਂ ਨਹੀਂ ਆ। ਫੇਰ ਗਏ ਲੂਜ਼ ਮੋਸ਼ਨ ਹੀ ਗਏ ਫੇਰ, ਇਹ ਤਾਂ ਕੰਮ ਖਰਾਬ ਹੀ ਆ। ਦਾਦਾ ਨੂੰ ਕੀ ਹੋਇਆ ਸੀ? ਦਾਦਾ ਦਾਦਾ ਕਿੱਥੇ?
ਆਉਂਦੇ ਜੇ ਉਹ ਢਿੱਡ ਭੀੜ ਹੋਣ ਦਾ ਵੇ।
ਦਾ ਦਾਦੂ ਦਾ ਢਿੱਡ ਪੀੜ ਹੋਣ ਡਿਆ, ਰੋਣ ਡੇ ਕਿੱਥੇ ਆ?
ਉਧਰ ਵੇਖੋ, ਉਧਰ ਵੇਖੋ।
ਮੈਨੂੰ ਲੱਗਾ ਨਹੀਂ ਲੂਜ਼ ਮੋਸ਼ਨ ਗਏ। ਡੈਡੀ ਨੇ ਕਾਇਮ ਹੋ ਜਾਣਾ, ਉਹਨੇ ਵੇਖੀ। ਮੰਮੀ ਰੋਂਦੀ ਆ। ਚਵਾ ਰੋਈ ਦਾ ਥੋੜੀ ਆ, ਨਾ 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 ਰੋਈ ਦਾ ਨਹੀਂ ਆ। ਛਣਾ ਬਾਊ ਛਣਾ ਬਾਊ ਨਾ ਛਣਾ ਬਾਊ।
ਤੈਨੂੰ ਹਟ ਜਾ।
ਡੈਡੀ ਦਾ ਬੜਾ ਮੰਦਾ ਹਾਲ ਸੀ, ਹੁਣ ਥੋੜਾ ਜਿਹਾ ਫਰਕ ਪਿਆ ਅੱਗੇ ਨਾਲੋਂ।
ਲੋਕੀ ਦਾ ਮਨ ਹਲਕਾ ਹੋ ਗਿਆ ਨਾ।
ਹੂੰ ਗੇਮਾਂ ਭਰਾ ਕੇ ਲੈ ਆਏ ਆ ਲੈਪਟਾਪ ਦੇ ਵਿੱਚ ਪੂਰੀ ਐਂਡ ਗੱਲਬਾਤ।
ਚਲੋ ਚੱਲੀਏ, ਚਲੋ ਚੱਲੀਏ।
ਚਲੋ
ਆ ਹੀ ਜਾਣਾ, ਆ ਹੀ ਜਾਣਾ, ਵੇਖ ਲਓ ਜੀ।
ਚੱਲਾ ਛੱਡ ਇਹਨੂੰ, ਇਹਨੂੰ ਰੱਖਣਾ ਇੱਥੇ ਫਿਰ, ਇਹਨੂੰ ਰੱਖ ਦੇ ਤੇ ਗੱਡੀ 'ਚ, ਸਕੂਟਰੀ 'ਚ ਰੱਖ ਦੇ ਇੱਥੇ। ਰਹਿਣ ਦੇ ਯਾਰ, ਇਹਨੂੰ ਨਹੀਂ ਖੜਨਾ ਫਿਰ, ਇੱਥੇ ਰੱਖ ਦੇ ਇਹਨੂੰ। ਥ- ਹਾਂ, ਚੱਲ ਠੀਕ ਹੈ, ਚੱਲ ਰਹਿਣ ਦੇ, ਚੱਲ ਆ, ਚੱਲ ਬਾਹਰ ਚਲੀਏ,
ਆ ਰਹੇ ਚਲੋ ਆਪਾਂ ਤੋਂ ਕੀ ਜਾਣੇ ਆ।
ਚੱਲ ਆਹ ਤੁਰ ਕੇ ਚੱਲ ਚੱਲ ਚੱਲ।
ਚੱਲ।
ਸਿਰ ਖਿਲਾਰ ਵੀ ਲਿਆ ਆ। ਹਾਂਜੀ, ਹੁਣ ਆਪਾਂ ਚੱਲੇ ਆ ਕਰਾਫਟ ਬਾਜ਼ਾਰ, ਕਹਿੰਦੇ ਕਾਦੀਆਂ ਕਰਾਫਟ ਬਾਜ਼ਾਰ ਲੱਗਾ ਆ, ਤੇ ਮੈਂ ਕਿਹਾ ਚਲੋ ਹੋ ਆਉਂਦੇ ਆ, ਤੇ ਨਾਲ ਜੱਸੀ ਨੂੰ ਲੈ ਚੱਲਦੇ ਆ, ਮਾਸੀ ਜੀ ਨੂੰ ਨਾਲ ਲੈ ਲੈਂਦੇ ਆ, ਨਾਲ ਸੰਦੀਪ ਨੂੰ। ਚਲੋ ਬਹਿ ਬਹਿ ਗਏ ਜੀ,
ਡਿੱਗ ਨਾ ਜਾਈਂ।
ਜਾਣ ਡੇ ਆਪਾਂ। ਇੱਧਰ ਬੈਠੇ ਭਾਜੀ ਹੁਣੀ ਨਾਲ, ਹਰਗੁਣ ਮਗਰ ਆ, ਮਾਸੀ ਜੀ ਮਗਰ ਬੈਠੇ ਆ। ਲੈ ਵੀ ਪਹੁੰਚ ਗਏ ਆ ਵੀ, ਕਰਾਫਟ ਯਾਰ ਇੱਧਰ ਲੱਗਾ ਜੀ, ਇੱਧਰ ਬਥੇਰੇ ਮੈਂ ਕਹਿੰਦਾ ਆਨੰਦ ਲੱਗੇ ਆ। ਲੈ ਵੀ ਪਹੁੰਚ ਗਏ ਆ ਕਾਦੀਆਂ ਆਪਾਂ। ਹਾਂਜੀ, ਚੱਲੀਏ, ਚੱਲ ਆ ਜਾ। ਕੀ ਲੱਭਣ ਡਿਆ ਹੁਣ? ਚਾਬੀ ਮੇਰੇ ਕੋਲ ਹੀ ਆ, ਜਾ ਵੇਖ ਲਾ। ਇਹ ਹੈਗਾ ਟਿਕਟ ਕਾਊਂਟਰ, ਇਧਰੋਂ ਟਿਕਟ ਲੈਨੇ ਆ। ਇਹ ਵੀਹ ਤਰੀਕ ਤੱਕ ਹੈਗਾ ਜੀ ਕ੍ਰਾਫਟ ਵੀ ਯਾਰ। ਇੱਕ ਬੰਦੇ ਦੀ ਤੀਹ ਰੁਪਏ ਟਿਕਟ ਆ। ਚੱਲ ਪਏ ਹੁਣ ਆਪਾਂ ਉੱਪਰ, ਦੇਖਦੇ ਕਿਵੇਂ ਦਾ। ਵਧੀਆ ਵਧੀਆ ਮਹਾਰਾਜ, ਤੁਸੀਂ ਦੱਸੋ। ਆ ਜਾਓ।
ਓਏ, ਇਹ 'ਚ ਸਵਾਰੀਆਂ ਛਾਲ ਮਾਰ ਕੇ ਭੱਜ ਗਈਆਂ ਰੇ।
ਹੈਂ?
ਇਹ 'ਚ ਸਵਾਰੀਆਂ ਨੇ ਸਵਾਲ ਛਾਲ ਮਾਰ ਕੇ ਭੱਜ ਗਈਆਂ ਇੱਥੋਂ।
ਆਹੋ, ਬੰਦੇ ਪਕੌੜੇ ਹੋ ਗਏ। ਮੋਦੀ ਸਾਹਿਬ ਆ ਕਰੋ ਕੋ।
ਕਰੋ ਕੋਈ ਹੱਲ। ਮੈਂ ਇੱਥੋਂ ਸਵਾਰੀਆਂ ਛਾਲ ਮਾਰ ਕੇ ਭੱਜ ਗਈਆਂ।
ਹੈ ਨਹੀਂ ਇੰਨਾ ਖਾਸ ਨਹੀਂ, ਰੌਣਕ ਹੈ ਨਹੀਂ। ਆਪਣੇ ਬਟਾਲੇ ਲੱਗਾ ਹੁੰਦਾ ਨਾ, ਰੌਣਕ ਜ਼ਿਆਦਾ ਹੁੰਦੀ ਕਿ ਨਹੀਂ? ਅਸੀਂ ਆਪਣੇ ਜ਼ਿਆਦਾ ਹੁੰਦੀ ਰੌਣਕ। ਸਵੀਟ ਕੋਰਨ ਕਰ ਦੋ।
ਮੈਂ ਜੋ ਇਹਨੂੰ ਫੋਲੋ ਇਹਨੂੰ ਕਰ।
ਜੱਸੀ ਵੇਖ ਲੈ, ਜੱਸੀ ਜੱਸੀ ਹੋਈ ਵੇ ਕਿ ਨਹੀਂ?
ਓਏ, ਇਹਨੂੰ ਤੇਰੇ ਪੇਜ ਕਿੰਨੇ ਆ? ਦੋ ਸੌ ਬਿਆਸੀ ਕੇ ਹੋਣੇ ਫੋਲੋਵਰ।
ਹਾਂ,
ਤੂੰ ਮੈਨੂੰ ਫੋਲੋ ਬੈਕ ਕੀਤਾ ਸਾਲੇ ਨੇ। ਚਾਰ ਪੰਜ ਸੌ ਫੋਲੋਵਰ ਲੈ ਕੇ ਫੀਲਿੰਗ ਚੁੱਕੀ ਜਾਣ ਡੇ ਫੋਲੋ
ਉਹ ਭਰਾਵਾ, ਮੈਂ ਵੇਖਿਆ ਹੀ ਨਹੀਂ, ਮੈਂ
ਫੀਲਿੰਗ ਮੈਂ ਕਹਿੰਦਾ ਫੋਲੋ
ਬੈਕ ਨਹੀਂ ਕੀਤਾ।
ਵੇਖਿਆ ਹੀ ਨਹੀਂ ਆ,
ਬੈਕ ਨਹੀਂ ਕਰਨ ਡਿਆ ਇਹ
ਓ ਜਾ ਤੂੰ ਭੈਣ
ਮੈਂ ਵੇਖਿਆ ਨਹੀਂ,
ਜੱਸੀ।
ਸਟੋਰੀ ਲਾਈਕ ਕੀਤੀ ਆ, ਤੂੰ ਸਟੋਰੀ ਲਾਈਕ ਕੀਤੀ ਆ ਜੱਸੀ ਆ ਗੱਲ
ਮੈਂ ਵੇਖਿਆ ਹੀ ਨਹੀਂ ਆ।
ਆ ਜੱਸੀ ਦਿਲ ਤੋੜਤਾ ਵੇਲੇ ਜੱਸੀ ਨੇ।
ਵੇਖਿਆ ਹੀ ਨਹੀਂ ਆ।
ਫੇਰ ਸਵੀਟ ਕੋਰਨ
ਸਾਰਾ ਕੁਝ ਖਤਮ ਕਰਤਾ ਇਹਨੇ।
ਕੀ ਹਾਲ ਹੈ ਭਾਜੀ, ਠੀਕ ਹੋ?
Biggest fan.
Thank you, thank you ਵੀਰੇ, thank you.
ਵਧੀਆ, ਹੋਰ Family good? ਤੇ ਦੀਦੀ ਨਹੀਂ ਆਏ ਭੈਣ?
ਬਹੁਤ ਵਧੀਆ, ਤੁਸੀਂ ਦੱਸੋ? ਨਾ, ਦੀਦੀ ਨਹੀਂ ਆਏ।
ਅੱਛਾ, ਠੀਕ ਹੈ, ਚੜ੍ਹਦੀ
ਐ ਵੇਖੋ,
ਇਹਦਾ ਪ੍ਰੈ-
ਉਹ ਕਹਿੰਦਾ ਇਹ ਲਿਆ। ਉਹ ਮੈਂ ਕਿਹਾ ਰਾਵਣੀ ਮਿਲੇ ਨੇ, ਬਹੁਤ ਵਧੀਆ ਲੱਗਾ। ਇਹ- ਇਹ- ਇਹਦਾ ਇਹਦਾ ਨਾਂ ਕੀ ਭਾਜੀ?
ਇਗੁਆਨਾ ਬਰੀਡ ਇਗੁਆਨਾ ਨਾ ਇਹਦਾ ਜ਼ਹਿਰੀ ਆ।
ਹਾਂਜੀ, ਅੱਛਾ ਅੱਛਾ, ਠੀਕ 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 ਹੈ।
ਕੰਮ ਜ਼ਹਿਰੀ ਪੂਰਾ ਵੇਖ ਲਾ, ਕੰਮ ਜ਼ਹਿਰੀ ਹੋਵੇ ਲਾ ਰੰਗ।
ਬੜੇ ਪਾਲੇ ਆ
ਪਰ ਤੂੰ ਜਿਹੜੀ ਕਰ ਗਿਆ ਨਾ ਮੇਰੇ ਨਾਲ।
ਉਹ ਭਰਾਵਾ, ਲੈ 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 ਯਾਰ, ਲੈ ਹੁਣੇ ਮੁੰਡੇ ਦਾ ਲਾਮਾ ਲਾ ਦਈਏ ਭਰਾਵਾ, ਲੈ
ਇਹ, ਬੱਲੇ ਬੱਲੇ, ਵੇ ਖਾਂਬੀ ਬੜੇ ਤਗੜੇ ਆ ਇਹਦੇ। ਹਾਂ,
ਲੈ ਮੁੰਡੇ ਦਾ ਸਲਾਮਾ ਲੈ।
ਇਹ ਤੁਹਾਡੇ ਰੁਸਤਮ
ਵੇਖੋ ਤੇ
ਵੇਖੀ ਵੇਖੀ, ਹੁਣ ਇਹਨੂੰ ਆਈਡੀ ਵੀ ਲੱਭ ਜਾਣੀ ਆ, ਵੇਖੀ। ਇਹ ਕਹਿੰਦਾ ਮੈਂ ਵੇਖਿਆ ਨਹੀਂ ਉਹ ਦੀਪ।
ਰੁਸਤਮ ਇੱਥੇ ਆ। ਓਏ ਆ ਵੇ, ਇੱਥੇ ਆ, ਇੱਥੇ ਚੱਲ।
ਰੁਕ ਜਾ, ਮੈਂ ਕਰਦਾ, ਰੁਕ ਜਾ। ਕਰ ਦੂੰਗਾ, ਕਰ ਦੂੰਗਾ, ਕਰ ਦੂੰਗਾ।
ਉਹ ਆ ਗਏ ਸਿਰ ਤੇ ਹੈ।
ਨੇ ਬਾਜ ਇੱਧਰ ਮੂੰਹ ਕਰਾ ਨਾ, ਮੂੰਹ ਇੱਧਰ ਨੂੰ ਕਰਾ।
ਮੂੰਹ ਇਧਰ ਨੂੰ ਹੋਗਾ। ਇਹ ਤਾਂ ਤਮਾਸ਼ਾ ਕੱਢ ਲਿਆ ਵੇ। ਚੱਲ ਖਿੱਚ ਹੁਣ ਫੋਟੋ, ਫੋਟੋ ਨਹੀਂ ਕਹਿੰਦੇ। ਜੱਸੀ ਕਹਿੰਦਾ ਮੇਰੇ ਮੋਢੇ ਤੇ ਬਾਲ। ਮੈਂ ਕਿਹਾ ਲੈ ਸਿਰ ਤੇ ਬਾਲ ਦਨੇ, ਮੋਢੇ ਤੇ ਘੁਮਾਉਣਾ ਆ। ਅਰੇ ਫੋਟੋ ਫੋਟੋ ਕਲਿੱਕ
ਨੇ ਬਾਅਦ
ਕੋਈ ਨਾ, ਉਹਨੂੰ ਤੂੰ ਲਈ ਆ ਬਸ।
ਤੂੰ ਠੇਕਾ ਮਾਰ ਲੈ ਮੇਰੇ ਨਾਲ ਹੁਣ ਪੱਕਾ ਹੀ।
ਠੇਕਾ ਕਿਉਂ ਨੂੰ ਉਦਾਂ ਦੇ ਦੇ, ਠੇਕਾ ਕਾਹਨੂੰ ਮਾਰਨਾ ਇਹਨੇ ਹੈ?
ਉਹਦਾ ਲੈਣਾ ਵਾਂਗੇ, ਇਹ ਵਿਚਾਰੇ ਦੀ ਸੇਵਾ ਹੀ ਹੁੰਦੀ ਆ ਥੋੜਾ।
ਆ ਵਾ ਆ ਵਾ ਵਾ, ਸਹੀ ਗੱਲ, ਸਹੀ ਗੱਲ।
ਆਵੇ ਸਾਰੇ ਮੁਕਾ ਗਿਆ ਅੱਜ, ਵੇਖ ਲਾ। ਕੱਲ ਤੂੰ ਹੀ ਥੋੜੇ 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 ਥੋੜੇ।
ਲਿਆ ਹੋਰ ਲਿਆ, ਥੋੜੇ ਲਿਆ ਕੋਈ, ਮਤਲਬ ਦਾ ਡੂੰਘੇ ਚ ਪਾਏ ਨੇ ਨੀਚ।
ਨਹੀਂ ਨਹੀਂ, ਨਹੀਂ ਖਾਣੀ।
ਇੱਥੇ ਬਾਲ ਦੇ ਬਾਏ।
ਲੋਕ ਗਾੜੀ ਰੱਖਦੇ ਉਹ ਫਿਰ ਡੱਬੇ ਜਿੱਦਾਂ ਰੋਜ਼ ਕੁਦਰਤੀ ਉਹਦਾ ਨਿਸ਼ਾਨਾ ਉੱਡਾ।
ਆਹੋ। ਅੱਛਾ
ਗੋਲਾ ਪੋਲਾ ਤੁਹਾਡੇ ਵੱਸ ਦੀ ਗੱਲ ਨਹੀਂ, ਗੋਲੀਆਂ ਕਰਕੇ ਪਾਓ।
ਚਲੋ ਚਲੋ ਸੁੱਟੋ ਸੁੱਟੋ, ਚਲੋ ਚਲੋ ਚਲੋ। ਮੈਨੂੰ ਮੈਂ ਕਿਤੇ ਸੁੱਟਣੇ ਆ ਵੇ ਭਰਾ, ਮੈਂ ਡਰਦੇ ਮਾਰੇ ਨੇ ਫੜਾਤੇ ਕੰਨੇ ਹੀ ਹੋਵੇ ਗੋਲੇ ਜੇ। ਚੱਲ ਸੁੱਟ ਸੁੱਟ ਸੁੱਟ।
ਵੀ ਸੌ ਰੁਪਈਏ ਤੇ ਓ
ਇਹ ਤੇ ਗਾੜੀ ਖਲੋਤਾ ਵਾ, ਕਲੈਣ ਪੁਣਾ ਲਾ ਦਿੰਦਾ ਪਹਿਲਾਂ ਇਹਦੇ। ਚੱਲ ਚੱਲ ਲੈ, ਹੁਣ ਨਿੱਕੀ ਨੀ, ਹੁਣ ਬੇੜਾ ਬੇੜਾ ਕਰਕੇ ਜ਼ਿਆਦਾ ਹੀ।
ਉੱਨੀ ਇੱਕੀ ਵਾਲੇ
ਚਲੋ ਚਲੋ ਨਾ ਚੱਲ ਰੋ ਜਾ ਰੋ ਜਾ। ਚੱਲ ਫੋਨ ਚ ਹੁਣ ਰਿੰਗ ਕੱਢਿਆ ਏ। ਕੋਈ ਸਭ ਹੋਏ ਮੂਰੇ ਇਹ। ਓ ਹੋ ਹੋ ਹੋ, ਬਾ ਇਹੋ ਇਹੋ ਤੇ ਗੱਲ ਆਉਂਦੇ ਨੇ ਨਾ, ਬੇਟ ਲੰਮੇ ਹੋਣੇ। ਰੁਕ ਜਾ, ਕੋਈ ਸ਼ੈਂਪੂ ਸ਼ੈਂਪੂ ਕੱਢ ਲੈ, ਕੋਈ ਸਿਰਮ ਤੇ ਪਾ ਦੇਗਾ ਮਾਸੀ ਦੇ ਕੰਮ ਆ ਜੇ ਸਿਰਮ ਹੈ। ਹਰ ਗੰਨੂ ਹੂੜਾ ਦਵਾ ਦੋ, ਨਹੀਂ ਤੇ ਇੱਕ ਦਾ ਮੁੜ ਕੇ ਬੰਦ ਹੋਏ ਨੇ ਫਿਰ ਨਿੱਕੇ, ਪਰ ਪੰਘੂੜੇ ਨੀ ਲੱਗੇ ਨਿੱਕੇ। ਜਾ ਜੇ ਆਈ ਆਲੂ ਜੇ ਬਸ ਏਦਾਂ ਵੱਢ ਕੇ ਤੇ ਫੜਾਣੇ ਤੁਹਾਨੂੰ। ਖਾਣੇ ਆ? ਉਹ ਹਰਗੁਣ ਨੂੰ ਦੇ ਦੋ ਹੂਟੇ ਯਾਰ, ਹੂਟਾ ਲਓ ਕਹੋ ਚਾ ਦੋ
ਪਹਿਲਾਂ ਵੇਖ ਲੈਂਦੋ ਪੈਂਦੀ ਆ ਕਿ ਨਹੀਂ।
ਜਾਣ ਦੋ। ਆ ਬਾਏ। ਹਰਗੁਣ ਖੁਸ਼ ਹੋ ਗਈ ਬਸ, ਇਹਦਾ ਕਰਕੇ ਆਏ ਅਸੀਂ। ਮੈਂ ਚਲੋ ਹੂਟਾ ਹੂਟਾ ਲੈ ਲੂ।
ਇੰਨਾ ਕੀ ਰੱਖੋ ਰੈ ਤੇਜ਼ ਨਾ ਕਰੋ।
ਤੇਜ਼ ਨਾ ਕਰੇ ਬਾਈ, ਇੰਨਾ ਬੜਾ ਮੁੜ ਕੇ ਚੱਕਰ ਆਉਣੇ ਉਹਨੂੰ। ਬਾਏ। ਮੈਂ ਉਹ ਭੂਤਾਂ ਵਾਲਾ ਵੇਹਨੇ ਆ, ਭੂਤ ਬੰਗਲਾ ਜਿਹਾ, ਪਰ ਕਹਿੰਦੀ ਨਹੀਂ ਵੇਖਣਾ, ਵੀ ਡਰਦੀ ਆ।
ਹਰਗੁਣ ਨੂੰ ਵੀ ਤੇ ਨਾਲ ਖੜਨਾ ਪੈਣਾ, ਉਹਨੇ ਵੀ ਡਰ ਜਾਣਾ।
ਹਰਗੁਣ ਆ ਗਈ ਹੂਟਾ ਲੈ ਕੇ। ਹੈਂ, ਲੈ ਲੈ ਹੂਟਾ। ਫੇਰ ਕਹਿੰਦਾ ਗਲਾਸ ਦੇ ਜਿੰਨੇ ਆ ਕੇ ਆ ਕੇ ਪੰਜਾਹ ਰੁਪਈਆਂ ਦੇ। ਮੈਂ ਕਿਹਾ ਜੇ ਆਪਣਾ ਲੈ ਆਈਏ ਫੇਰ ਗਲਾਸ ਆਪਣਾ। ਇਹ ਕੀ ਭਾਈ ਦੇਸੀ ਘਿਓ? ਹਾਂ, ਮੱਖਣ ਮੱਖਣ ਆ, ਬਟਰ ਬਟਰ ਉਹ ਮੱਖਣ ਅਰੇ ਬਸ ਠੀਕ ਹੈ। ਵੀਰ ਕਹਿੰਦੇ ਆ ਗਲਾਸ 'ਚ ਜਿੰਨੇ ਸਵੀਟ ਕੋਰਨ ਆ ਗਏ ਪੰਜਾਹਾਂ ਦੇ, ਤੇ ਮੈਂ ਜੇ ਗਲਾਸ ਆਪਣਾ ਲੈ ਆਈਏ ਤੇ।
ਹਾਂ ਗੱਲ ਤਾਂ ਚਲੋ ਆਪਣਾ ਲਿਆ ਕਰਨਾ।
ਹਾਂ, ਪੰਘੂੜੇ ਵੱਡੇ ਬਸ ਦੋ ਹੀ ਲੱਗੇ ਆ, ਇੰਨਾ ਜ਼ਿਆਦਾ ਰਸ਼ ਨਹੀਂ ਹੈਗਾ, ਨਾਰਮਲ ਜਿਹਾ ਹੀ ਹੈ ਵੈਸੇ। ਕਿ ਨਹੀਂ ਭਾਜੀ, ਇੰਨਾ ਜ਼ਿਆਦਾ ਮੇਲਾ ਨਹੀਂ ਭਰਦਾ ਇੱਥੇ ਕਾਦੀਆਂ। ਬਟਾਲੇ ਬਟਾਲੇ ਐਂਡ ਗੱਲਬਾਤ ਨਾ, ਉੱਥੇ ਭਰਦਾ ਮੇਲਾ। ਬਟਾਲੇ ਆਉਂਦੇ ਕਿ ਨਹੀਂ? ਅੱਛਾ, ਆ ਗਈ ਭਾਈ ਢੋਲ ਜਿਹਾ ਆ ਗਈ ਆ, ਆ ਗਈ ਆ। ਇਹ ਜਹਾਜ਼ ਦਾ ਵਾ, ਇਹ ਜਹਾਜ਼ ਦਾ ਲਾਇਆ, ਜਹਾਜ਼ ਦਾ ਜਿਹੜਾ ਆ। ਵੇਖਣ ਦਾ ਵੀ ਝੁਮਕੇ ਜੇ ਸੰਦੀਪ, ਇੰਨੇ ਕਨੇ ਸਮਾਨ ਕਾਫੀ ਮਿਲਦਾ ਇੱਥੇ। ਆ ਗਾਣੇ ਲਾਏ ਮੇਰਾ, ਮੈਂ ਕਾਪੀਰਾਈਟ ਲਾਇਆ ਇਹਨਾਂ ਨੇ ਦਾ ਵੀ।
ਚਲੋ ਮਾਰੋ ਛਾਲਾਂ ਮਾਰੋ ਇਧਰ। ਲਓ ਭਾਜੀ, ਜਗਾਤੀ ਜਗਾਤੀ ਮਹਾਰਾਜ।
ਹਿੰਗ ਵਾਲਾ ਪੇੜਾ ਠੀਕ ਹੋ ਗਿਆ।
ਬੱਤੀ ਬੰਦ ਹੋ ਗਈ ਯਾਰ, ਲੈ ਉਹ ਆਗ ਮੱਛਰ ਮੱਛਰ ਹੋ ਗਿਆ ਭਾਜੀ। ਮੱਖੀ ਆ।
ਕੀ ਹੈ ਮੱਕੀ ਹੈ?
ਹੂੰ, ਆ ਗਈ ਆ ਗਈ ਆ ਗਈ, ਠੀਕ। ਮਾਸੀ ਨੇ ਖਾ ਲਿਆ ਸਵੀਟ ਕੋਰਨ ਤੇ ਇਹ ਖਾਣ ਡਈ ਹੁਣ ਬੇਲਪੂੜੀ। ਤੇ ਹਰਗੁਣ ਲੈਂਡ ਮੇਰੀ ਹੂਟੇ ਆਹ ਲਈ। ਹੁਣ ਘਰੇ ਘੁੰਮ ਲਿਆ ਕਾਫੀ, ਚੱਲੇ ਆ ਹੁਣ। ਹਨੇਰਾ ਵੀ ਕਾਫੀ ਹੋ ਗਿਆ। ਆ ਜਹਾਜ਼ ਜਿਹਾ ਲਾਇਆ ਬੜਾ ਵਧੀਆ ਇਹਨਾਂ ਨੇ ਫਲੈਕਸ ਦਾ।
ਓਏ ਮੇਰੀ ਗੱਲ ਸੁਣ, ਏ ਇਧਰੋਂ ਨਿਕਲ ਜਾ ਬਾਹਰੋਂ ਬਾਹਰ।
ਹਾਂਜੀ ਹਾਂਜੀ ਹਾਂਜੀ, ਓਕੇ। ਜੱਸੀ ਨੇ ਖਾਣਾ ਬਰਗਰ। ਇੱਕ ਭਾਈ ਬਰਗਰ ਕਰ ਦੋ। ਲੈ ਲਓ, ਸਮਾਪਤੀ ਹੋ ਗਈ ਜੇ। ਚਲੋ ਚੱਲ ਗਏ। ਘਰੇ ਆ ਗਿਆ ਮੈਂ ਤੇ ਹੁਣ ਡੈਡੀ ਹੁਣਾਂ ਜੋਗਾ ਤੇ ਮੰਮੀ ਹੁਣਾਂ ਜੋਗਾ, ਸੰਦੀਪ ਜੋਗਾ, ਇਹਨਾਂ ਤਿੰਨਾਂ ਜਣਿਆਂ ਜੋਗਾ ਪਾਣੀ ਇੱਕ ਲੱਗਾ ਬੜਾ ਵਧੀਆ ਤਿਆਰ ਕਰਨਾ। ਸਵੇਰੇ ਪੀ ਲੈਣਗੇ ਖਾਲੀ ਪੇਟ ਉੱਠ ਕੇ, ਕਿਉਂਕਿ ਪੇਟ ਵਾਸਤੇ ਬਹੁਤ ਵਧੀਆ ਹੁੰਦਾ ਹੈ। ਤੇ ਤੁਸੀਂ ਦੇਖਿਓ ਵੀ ਪਹਿਲਾਂ ਖੀਰੇ ਦੇ ਨਿੱਕੇ ਨਿੱਕੇ ਟੁਕੜੇ ਕਰਕੇ ਇਹਦੇ 'ਚ ਪਾ ਦੇਣਾ, ਟਮਾਟਰ ਪਾ ਦੇਣਾ, ਚੁਕੰਦਰ ਪਾ ਦੇਣੀ ਤੇ ਫਿਰ ਸ਼ਿਮਲਾ ਪਾ ਦੇਣੀ ਤੇ ਥੋੜ੍ਹੇ ਜਿਹੇ ਸਵੀਟ ਕੋਰਨ ਕੱਢੇ ਇਹ ਪਾ ਦੇਣੇ ਆ। ਰਾਤ ਨੂੰ ਭਿਉਂ ਕੇ ਰੱਖ ਦੇਣੇ। ਇੱਕ ਐਪਲ ਪਾ ਦੂੰ ਅੱਧਾ ਕੱਟ ਕੇ ਬਰੀਕ ਬਰੀਕ ਤੇ ਇਹਨੂੰ ਭਰ ਦੇਣਾ ਪੂਰਾ ਪਾਣੀ ਨਾਲ। ਰਾਤ ਭਿੱਜਿਆ ਰਹੂਗਾ ਤੇ ਸਵੇਰੇ ਪੀਣਗੇ ਤੇ ਵਧੀਆ ਚੀਜ਼ ਹੋ ਜੂਗੀ। ਕਹਿੰਦੇ ਵੀ ਬਹੁਤ ਵਧੀਆ ਹੁੰਦਾ ਏ। ਤੇ ਚਲੋ ਕਰਦੇ ਆ ਇੱਦਾਂ ਭਲਾ। ਕਿੱਦਾਂ, ਠੀਕ ਆ? ਵਧੀਆ ਬਣ ਗਿਆ ਨਾ? ਓਕੇ ਆ ਕੰਮ। ਆ ਵੇਖਿਓ ਵੀ ਸਾਰਾ ਸਿਸਟਮ ਸਿਸਟਮ ਇਹਦੇ ਵਿੱਚ ਨਾ ਪਾਤਾ ਵਾ। ਉਹ ਵੀ ਪਏ ਆ, ਚੁਕੰਦਰ ਹੀ ਪਾਈ ਆ, ਬੜੀ ਬਰੀਕ ਬਰੀਕ ਕੱਟੀ ਨਾ, ਤੇ ਉਹ ਥੱਲੇ ਬਹਿ ਗਈ। ਉਹ ਪਾਣੀ ਰੈੱਡ ਹੋ ਗਿਆ ਨਾ, ਰੈੱਡ ਹੋ ਗਿਆ ਪਾਣੀ। ਇਹ ਸਵੇਰ ਨੂੰ ਵੇਖਿਓ ਵਧੀਆ ਗੁੱਡ ਕੀਟਾਣੂ ਬਣ ਜਾਣੇ ਇਹਦੇ, ਜਿਹੜੇ ਆਪਣੇ ਪੇਟ ਨੂੰ ਜ਼ਰੂਰੀ ਚਾਹੀਦੇ ਨਾ ਕੀਟਾਣੂ, ਉਹ ਬਣ ਜਾਣੇ ਇਹਦੇ ਅੰਦਰ, ਜਿਹੜੇ ਆ ਬੈਕਟੀਰੀਆ ਜਿਹੜੇ ਵਧੀਆ ਬਣ ਜਾਣੇ ਆ, ਜਿਹੜੇ ਆਪਣੇ ਪੇਟ ਨੂੰ ਜ਼ਰੂਰਤ ਆ ਜਿਹਦੀ। ਚਲੋ ਮੈਂ ਵੀ ਐਪਲ ਵੀ ਕੱਟ ਕੇ ਪਾਤਾ, ਚੇਤਾ ਭੁੱਲ ਗਿਆ ਸੀ ਇਹ। ਡੈਡੀ ਨੂੰ ਸੇਬ ਕੱਟ ਦਿੰਦੇ ਆ, ਕਿਉਂਕਿ ਆਪਾਂ ਤਾਂ ਹੁਣ ਫਾਸਟ ਫੂਡ ਵਗੈਰਾ ਖਾਧਾ ਆ ਤੇ ਮੈਂ ਨਹੀਂ ਖਾਣਾ ਖੁਣਾ ਕੁਛ ਵੀ। ਡੈਡੀ ਮੰਮੀ ਨੂੰ ਕੱਟ ਕੇ ਦੇ ਦਿੰਦੇ ਆ ਬਸ। ਚੱਲੀਏ। ਆਹ ਸਬਜ਼ੀਆਂ ਵੀ ਮੈਂ ਸਪੈਸ਼ਲ ਸਮਾਨ ਲੈ ਕੇ ਆਇਆ ਸਾਰਾ ਗਿਆ ਮੈਂ ਵੀ ਸਾਰੇ ਜਣੇ ਖਾਣਗੇ ਯਾਰ, ਬਣਾ ਕੇ ਸੈ- ਸੈਲਡ ਸੂਲਡ ਜਿਹਾ ਵੀ ਸਾਰਾ।
ਰੋਂਦਾ ਨਹੀਂ ਉਹਨੂੰ ਬੈਗ ਨਹੀਂ ਖਾਣੀ ਮੈਂ ਗੱਲ ਸੁਣਾ।
ਬਾਰੀ ਥਾਣੀ ਪੈਣੀ ਹੋਈ ਮਾੜੀ ਮੋਟੀ, ਉੱਦਾਂ ਨਹੀਂ ਪੈਂਦੀ। ਹੁਣ ਇੰਨੇ ਦਿਨ ਮੀਂਹ ਪੈਂਦਾ ਰਿਹਾ, ਅੱਗੇ ਨਹੀਂ ਚੋਇਆ ਵੀ।
ਨਹੀਂ ਸੁਣਾ।
ਹੂੰ। ਕੀ ਖਾਣ ਡਈ ਹੈ?
ਮੁੰਡਾ ਵੰਡਾ ਮੈਂ ਚਾਚਰ ਖਾਣੀ, ਚਾਚਰ ਖਾਣੀ। ਮੁੰਡਾ ਵੰਡਾ ਹੀ।
ਦੁਕਾਨ ਤੇ ਮੁੰਡਾ ਸੀ ਕੋਈ ਸਿਆਣਾ ਜਿਹਾ ਤੇ ਉਹ ਇਹਦੇ ਇਹਦੇ ਵੱਲ ਕਹਿੰਦਾ ਚੋਕਲੇਟ ਖਾਣੀ, ਚੋਕਲੇਟ ਖਾਣੀ ਆ।
ਮੁੰਡਾ ਇਹ ਕਹਿੰਦਾ ਮੈਂ ਚਾਕਲੇਟ ਖਾਣੀ ਹੈ। ਮੈਂ ਤਾਂ ਡਿਆ ਗੇਮ ਖੇਡਣ, ਚੰਗਾ ਨਜ਼ਾਰਾ ਈ ਗੁਰੂਆ। ਇਹ ਤੇ ਮੈਕਬੁੱਕ ਤੇ ਉੱਠਣ ਨਹੀਂ ਦਿੰਦਾ ਬੰਦੇ ਨੂੰ, ਕਹਿੰਦਾ ਵੀ ਚਲਾਈ ਜਾ ਚਲਾਈ ਜਾ, ਨਜ਼ਾਰਾ ਹੀ ਆ ਵੈਸੇ ਮੈਂ ਲੈ ਸਾ ਬਹੁਤਾ ਮਜ਼ਾ ਆਉਂਦਾ ਗੁਰੂਆ। ਕੀ
ਨਾ ਕਰੋ।
ਤੇ ਕੀ ਕਰਨਾ ਹੈ ਫਿਰ ਰੱਖ ਕੇ?
ਲੈ ਉਹਦੇ ਖਾਣਾ ਆ।
ਕਿੰਨੇ ਪਕੌੜੇ ਖਾਣੇ ਆ?
ਮੈਂ ਬਲੂਨ ਨਾਨਾ ਰੋਜ਼ ਬਲੂਨ ਨਾਨਾ ਵਾ।
ਹੈਂ? ਬਲੂਨ ਲੈਣਾ ਹੈ?
ਹਾਂ।
ਕਿੱਥੋਂ ਲੈਣਾ?
ਉਸ ਤੋਂ ਬਾਅਦ
ਦੁਕਾਨ ਤੋਂ ਜਾਂਦੇ ਆ, ਦੁਕਾਨ ਤੇ ਰੁਕ ਜਾ, ਜਾਂਦੇ ਆ। ਪਹਿਲਾਂ ਪਹਿਲਾਂ ਮੈਨੂੰ ਦੱਸ, ਪਕੌੜੇ ਪਕੌੜੇ ਕਿਹੜੀ ਖੁਸ਼ੀ 'ਚ ਖਾਣੇ ਆ? ਤਾਂ ਉਹ ਹੈ ਡਿੱਗ ਪੈਣਾ, ਸੱਟ ਲ
ਆਜੋ।
ਜਾਂ।
ਖਾਣਾ ਇਹਨੂੰ।
ਕੋਈ ਨਹੀਂ, ਖਾਣੇ ਆ, ਖਾਣੇ ਖਾਣੇ। ਜਿੱਦ ਕਰੀ ਜਾਂਦੀ, ਕਹਿੰਦੀ ਮੈਂ ਪਕੌੜੇ ਕੱਢ ਕੇ ਦਿਓ। ਜਾ ਜੋਤੀ ਆਂਟੀ ਦਾ ਪਕੌੜੇ ਕੱਢਦਾ ਆ, ਪਕੌੜੇ ਕੱਢ ਦੇ ਜੋਤੀ ਆਂਟੀ ਨੂੰ ਜਾ ਕੇ।
ਮੈਂ ਕੱਢਣ ਦੀ ਸਬਜ਼ੀ ਕੱਟਣ ਦੀ ਆ।
ਸਬਜ਼ੀ ਕੱਢਣ ਦੀ ਆ? ਅੱਛਾ।
ਆਟਾ ਗੁੰਨਣ ਦੀ ਆ।
ਆਟਾ ਗੁੰਨਣ ਦੀ ਆ।
ਆਟਾ ਫਿਰ।